ਹੈ
ਲਓ ਵੀ
ਆਪਾਂ ਜਾਇ ਮੰਗੇ ਜਾਇਜ਼।
ਬਾਈ ਨੂੰ ਕਰਾਉਣੀ ਆਪਾਂ
ਬਾਈ ਹਰਦੀਪ ਲੈ ਕੇ ਆਇਆ ਬੱਕਰੀ
ਨਹੀਂ ਕੋਈ ਚੱਕਰ ਨਹੀਂ,
ਇਮਾਨਦਾਰੀ ਨਾਲ, ਉਹਨੂੰ ਵਿਚਾਰਾ
ਬਰਬਰੀ
ਜਾਇਜ਼ ਲੈ ਜਾ ਜਿੰਨੇ ਲੱਗਦੇ ਉਹਨੇ।
ਵੀਡੀਓ ਦਾ ਕੰਮ ਕਿ ਨਹੀਂ।
ਤੇ 18,000 ਮੁੱਲ ਕੀਤਾ ਇਹਨੇ।
ਚੱਲ ਫੜ 10,000 ਦੀ।
ਕਿੰਨੇ? ਨਹੀਂ ਯਾਰ, ਮਿੱਠੀਆਂ ਝੇਡਾਂ ਨਾ ਕਰ, ਮਿੱਠੀਆਂ ਝੇਡਾਂ ਨਾ ਕਰ, ਮਾਨਤਾ ਨਹੀਂ ਹੋਊਗਾ ਮਾਨਤਾ
ਉਹ ਕਿੰਨੇ ਦੀ ਕਹਿੰਦਾ? ਕਿੰਨੇ ਦੀ ਕਹਿੰਦਾ? ਨਹੀਂ ਕਰਦਾ ਝੱਡਾ ਹੈ
ਨੂਣ ਪਾ ਲੈਨੇ ਆ ਵਿੱਚ, ਨੂਣ ਪਾ ਲੈਨੇ।
ਹੈ। ਉਹ ਪਾ ਲਾ, ਕੋਈ ਚੱਕਰ ਨਹੀਂ।
ਬਾਈ। 10 ਦੀ ਕਹਿਦੀ ਮੈਂ ਤਾਂ ਯਾਰ।
10 ਦੀ ਬੱਕਰੀ ਆਉਂਦੀ, ਤੂੰ ਦੱਸ ਦੇ ਜੱਗੀ ਨਾਲ ਦੀ ਬਾਈ।
ਕਿੰਨੇ ਦੀ ਕਹਿੰਦਾ? ਸਾਡੇ ਤੇ ਕੋਈ ਕਹਦੇ।
ਬਸ ਦੱਸ ਤਾਂ ਯਾਰ।
ਆ ਫੜ ਯਾਰ, ਜਾਂ 11,000 ਦੀ ਹੋ ਗਈ।
ਹਾਂ ਜਾ ਏ।
ਪਾਪ ਖੁਸ਼ ਹੋ ਕੇ। ਹੋਰ ਕੀ ਆ ਬਾਈ ਯਾਰ,
ਉਹ ਨਹੀਂ ਯਾਰ, ਬਾਹਲਾ ਫਰਕ ਆ, ਇੰਨਾ ਇੰਨਾ ਚ ਫਰਕ ਥੋੜਾ,
ਉਹ ਦੇ ਦੇ ਯਾਰ,
ਕਿੰਨਾ ਕੁ ਫਰਕ ਆ ਬਾਈ ਯਾਰ?
ਇੰਨਾ ਨਹੀਂ, ਜ਼ਿਆਦਾ ਫਰਕ ਆ ਜੀ, ਨਜਾਇਜ਼। ਉਹ ਇੰਨਾ ਹੁੰਦਾ ਤਾਂ ਤੈਨੂੰ ਮੈਂ ਫੜ ਨਹੀਂ ਦਿੰਦਾ ਸੀ। ਉਹਦੇ
ਕਿੰਨੇ ਦੀ ਕਹਿੰਦਾ? ਹਾਂ ਨਾ ਮੁਕਾ ਦੇ।
ਲਿਖਾਈ ਕਰਾਉਂਗਾ 18 ਚੋਂ।
ਆ ਫੜ, ਜਾਂ ਦੇਣੀ ਨਾ ਦੇ, ਤੇਰੀ ਮਰਜ਼ੀ ਆ, ਗਾਂਹ ਕਰ।
ਹਾਂ,
ਉਹ ਹੱਥ ਦਾ ਗੱਲ ਤੇਰੇ ਨਹੀਂ ਮਾਰਦਾ ਯਾਰ ਗੱਲ।
ਜੇ ਮੋਟੀ ਸੱਟ ਮਾਰੇਗਾ ਫੇਰ ਤਾਂ ਬਣ ਜੂ ਗੱਲ। ਹਾਂ ਦੱਸ।
ਜਾਂ 12,000 ਦੀ ਹੋ ਗਈ, ਪਾ ਖੁਸ਼ ਹੋ ਕੇ।
ਉਹ ਜਾ,
ਉਹ ਰੱਖ ਲਾ ਖੁਸ਼ ਹੋ ਕੇ।
ਹੋਰ ਯਾਰ ਕੀ ਆ ਹੁਣ ਬਾਈ ਯਾਰ, ਉਹਨੂੰ ਕਿਹੜਾ ਉਹਨੇ ਪੁੱਛਿਆ ਬਾਈ ਯਾਰ
ਉਹ ਬਾਈ ਕੋਈ ਗੱਲ ਕੋਈ ਹਿਸਾਬ ਚ ਹੋਵੇ ਤਾਂ ਫੇਰ ਮੈਂ 25 ਕਰ ਲੈਂਦਾ ਮੁੱਲ, ਫੇਰ ਤਾਂ ਆਪਣੇ ਹਿਸਾਬ ਚ ਆ ਜਾਂਦੀ।
ਉਹ ਮਹੀਨਾ ਸੂਣ ਚ ਵੀ ਲੈ ਜੂ ਜੇ 20 ਦਾ ਨਾ,
ਤੇ ਕੁਆਲਿਟੀ ਦੀ ਬੱਕਰੀ ਪੂਰੇ ਦੰਦ ਆ ਲੈ।
ਸਾਂਭਣੀ ਵੀ ਪਊਗੀ।
ਕੀ ਕਹਿੰਦਾ, ਪਰ ਉਹਨੇ ਸਾਹਮਣੇ ਵੀ ਆ ਜੇ ਕਿਹੜਾ ਵੀ ਯਾਰ ਬਾਈ ਯਾਰ।
ਇਹਨੂੰ ਦੂਰ
ਨਹੀਂ ਨਹੀਂ ਨਹੀਂ, ਹਿਸਾਬ ਚ ਹੁੰਦੀ ਆ ਕੋਈ। ਆ ਫੜ ਤਾਂ ਲੈ, ਮੰਨ ਤਾਂ ਲੈ
ਦੇ ਦਿਆ ਕਰ ਯਾਰ, ਕੋਈ ਲਿਹਾਜ਼ ਵੀ ਵੇਖ ਲਿਆ ਕਰ।
ਲੈ ਯਾਰ ਹੁਣ ਬਜਾਇਜ਼ ਕਰਕੇ ਹੀ ਪੈਸੇ।
ਯਾਰ। ਜੇ ਪੈਸੇ ਫੁੱਲ ਲਾਵੇ ਤਾਂ ਫੇਰ ਆ, ਜੇ ਲੈਣ ਜਾਂਦੇ ਉਦੋਂ ਪਤਾ ਲੱਗਦਾ ਨਾ, ਅਗਲਾ ਮੂੰਹ ਪਰਲੇ ਪਾਸੇ ਕਰ ਲੈਂਦਾ ਅਗਲਾ।
ਤੇ ਤੂੰ ਮੂੰਹ ਪਰਲੇ ਪਾਸੇ ਕਰਕੇ ਦੇ ਦੇ।
ਹਾਂ
ਹਾਂ ਓਏ ਕੋਈ ਵਿਖਾ। ਹਾਂ ਨਾ ਆ ਲੈ, ਆ ਲੈ ਫੜ।
ਹਾਂ, ਇਹ ਆਪਾਂ ਨੂੰ ਵੇਚਦਾ ਹੀ ਨਹੀਂ, ਆਪਾਂ ਨੂੰ ਇਹ ਵੇਚਦਾ ਹੀ ਨਹੀਂ।
ਫਿਰ ਉਹ ਹੀ ਲੈ, ਫਿਰ ਪੈਸੇ ਦੀ ਲੋੜ ਵੀ ਇੰਨੇ ਬੰਦੇ ਸੌਂਦਾ, ਫਿਰ ਉਹ ਹੀ ਲੈ ਜਾ, ਫਿਰ ਰਹਿਣ ਦੇ।
ਨਹੀਂ ਪਰ ਉਹ ਕਿਉਂ ਲੈ ਜਾਣੀ? ਆ ਫੜ,
ਜਿਹੜੀ ਗੱਲ ਹੈ ਆਸਾਨ ਜਾਂ ਦਿਖਾਉਂਦਾ ਤਾਂ ਕੋਈ ਚੱਕਰ ਨਹੀਂ।
ਨਹੀਂ ਯਾਰ,
ਲੈ ਫੜ, ਆ ਫੜ।
ਕਿੰਨੇ ਸਹੀ ਇੱਕ ਗੱਲ ਕਹਿ ਦੇ ਯਾਰ, ਇੱਕੋ ਨਹੀਂ ਤੂੰ ਸਹੀ ਕਹਿ ਦੇ ਯਾਰ, ਬਹੁਤ ਫਰਕ ਆ ਜੀ।
ਇੱਕੋ ਹੀ ਕਹਿਣੀ, ਇੱਕੋ ਹੀ। ਜਾ ਆ ਰੱਸਾ ਫੜਾ ਯਾਰ, ਛੱਡ ਦੇ।
ਨਹੀਂ ਰਸਤਾ ਤਾਂ ਕੋਲੇ ਤੇਰੇ ਫੜਾ ਨਾਲ ਕੋਈ। ਦੱਸ ਦੱਸ ਦੱਸ, ਬੋਲ ਬੋਲ ਦੱਸ।
ਚੰਗੀ ਲੱਗੀ ਬੱਕਰੀ ਦੇ ਦੀ, ਨਹੀਂ ਤਾਂ ਵੀਡੀਓ ਚੱਲੀ ਜਾਂਦੀ ਆਪਾਂ। ਜੜ ਦੇ ਹੱਥ, ਉਹ ਹੱਥ ਛੱਡ ਦੇ ਯਾਰ।
ਉਹ ਹੱਥ ਛੱਡੇ, ਦੱਸ
ਜਾਂ 13,000 ਦੀ ਹੋ ਗਈ, ਪਾ ਲਾ ਖੁਸ਼। ਹੋਰ ਕੀ ਆ ਯਾਰ ਫਿਰ ਹੁਣ ਕੀ ਆ?
ਉਹ ਰੱਖ ਲਾ, ਉਹ ਠੀਕ ਆ।
ਛੱਡ ਦੇ ਯਾਰ ਪਰੇ।
ਲੈ ਯਾਰ ਹੁਣ ਬਾਈ ਕੀ ਆ ਫਿਰ ਯਾਰ?
ਉਹ ਯਾਰ
ਉਹ ਯਾਰ ਬਾਈ ਫਰਕ ਬਹੁਤ ਆ ਯਾਰ,
ਮਰਾਸਣਾ ਨਹੀਂ ਵੇਖ ਲੈ ਤੇ ਮਤੈਲੇ ਨਹੀਂ ਵੇਖ ਲਾ।
ਫਿਰ ਤੈਨੂੰ ਕਹਿੰਦਾ ਊਂ ਹੀ ਲੈ ਜਾ ਲਾ।
ਲੈ
ਲੈ ਹੁਣ ਬਾਈ ਯਾਰ ਤੂੰ ਕਿੱਥੇ ਵੇਲਾ ਕਿ ਚੜਾਤੀ।
ਉਹੀ
ਆਪਾਂ ਕਿਹੜਾ
ਬਾਈ ਤੇ ਕਹਿੰਦਾ 11 12 ਦੀ ਕਰਨੀ ਗੱਲ।
ਤਾਂ ਗੱਲ ਆ, ਮੈਂ ਤਾਂ ਇੱਥੇ ਆਖਿਆ ਸੀ ਤੈਨੂੰ ਬਸ ਅਖੀਰ।
ਨਹੀਂ ਉਹ ਫਿਰ ਠੀਕ ਆ, ਫੜ ਲਾ।
ਉਹ ਦੇ ਦੇ ਨਾ ਮੋੜ ਯਾਰ,
ਨਹੀਂ ਨਹੀਂ ਯਾਰ,
ਓਏ ਕੁਛ ਕਹਿ ਕੇ ਤੋੜ ਦੇ।
ਬਾਹਲਾ ਕਰਦੇ ਗੱਲ ਕਹਿੰਦਾ 17,500 ਦੀ ਹਾਂ ਤੇ ਨਾ ਜੇ ਲੈਣੀ ਤਾਂ।
ਹਾਂ ਲੈ ਦੇਣੀ ਨਹੀਂ ਕਰਨੀ, ਸਾਡੀ ਵੀ ਨਾ ਹੀ ਆ।
ਆ
ਜਾਂ ਤਾਂ ਫਿਰ ਇਹ ਵੀ ਲਈ ਫਿਰੂ ਰੱਸਾ।
ਆ ਫੜ, ਜਾਂ 13.5 ਦੀ ਹੋ ਗਈ, ਪਾ ਲਾ ਖੁਸ਼ ਹੋ ਕੇ।
ਆ ਲੈ ਫੜ ਲੈ। ਨਹੀਂ ਨਹੀਂ ਰਹਿਣ ਦੇ, ਨਹੀਂ ਰਹਿਣ ਦੇ,
ਰੱਖ ਲਾ।
ਹੋਰ ਕੀ ਆ?
ਨਹੀਂ ਰਹਿਣ ਦੇ। ਉਹ ਕਿਉਂ ਯਾਰ ਰੈਡ ਰੈਡ ਕੀਤੀ
ਉਹ ਯਾਰ ਕਿਉਂ ਆ, ਅੱਜ ਲਿਖਾਈ ਕਰਾ ਦਿਆਂਗੇ ਯਾਰ ਅਸੀਂ।
ਜਾ ਫੜ, ਪੂਰੇ 14,000 ਦੀ ਹੋ ਗਈ ਆ, 14 ਦੀ ਹੋ ਗਈ।
ਉਹ ਨਹੀਂ
ਜੇ ਦੇਣੀ ਆ ਦੇ ਦੇ, ਨਹੀਂ ਤਾਂ ਦੇ।
ਜਾ ਹੋ ਗਈ।
ਆ ਫੜ ਤਾਂ ਲੈ।
ਉਹ ਦੇ ਦੇ ਹੁਣ ਤਾਂ
ਉਹ
ਉਹ ਮੰਨ ਤਾਂ ਲੈ।
ਥੋੜੇ ਲਾਇਆ ਪੈਸੇ ਯਾਰ।
ਉਹ ਨਹੀਂ ਨਹੀਂ
ਪੈਸੇ ਬਹੁਤ ਹੋ ਗਏ ਹੁਣ, ਹੁਣ ਇਹ ਹਿਸਾਬ ਲਾ ਲਾ ਤੂੰ ਵੀ
ਹੋਰ ਫਿਰ ਕੀ ਆ?
ਨਹੀਂ ਯਾਰ, ਫਰਕ ਤਾਂ ਬਾਹਲਾ। ਜੇ ਉਹ ਲੈ ਕੇ ਆਣੀ ਤੈਨੂੰ ਊਂ ਦੇ ਦਿੰਦਾ।
ਉਹ ਕਿਉਂ ਲਿਆਣੀ ਆ ਯਾਰ, ਅਸੀਂ ਕਿਹੜਾ ਕੋਈ ਯਾਰ ਤੋਂ ਪੈਸੇ
ਉਹ ਲਾ ਹੈ ਕਿ ਨਹੀਂ, ਉਹੀ ਗੱਲ ਯਾਰ।
ਗੱਲ ਮਾੜੀ ਆ, ਦੋ ਬੱਚੇ ਪਾਉਂਦੀ ਪੱਠਾ ਊਂ ਪਾਉਂਦੀ ਆ ਲਾ।
ਦੇਣੇ ਆ, ਇਹਦੇ ਚ ਕੀ ਪਾਰ ਲੰਘਣਾ। 14 ਦੀ ਪਾਉਣੀ ਤੇ ਖੁਸ਼ ਹੋ ਕੇ ਪਾ ਦੇ।
ਉਹ ਪੱਠਿਆਂ ਦੇ ਵੇ ਬੱਕਰੇ ਦੇ ਵੇ, ਜਾ ਲਿਖਾਈ ਕਰਾ ਦੂੰਗਾ ਯਾਰ ਮੈਂ।
ਨਹੀਂ ਰਹਿਣ, ਉਹ ਨਹੀਂ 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 ਨਹੀਂ, ਉਹ ਨਹੀਂ ਆਉਂਦਾ ਯਾਰ।
ਜਾ ਲਿਖਾਈ ਬਾਈ ਕਰਾ ਦੂਗਾ, ਲੈ ਪਾ ਲਾ ਖੁਸ਼ ਹੋ ਕੇ। ਓਏ ਖਰਾ ਪਰਾ ਲੈ ਲੈ 14,000 ਆ।
ਜਿਹੜੀ ਗੱਲ ਆ, ਇੱਕ
ਉਹ ਦੇ ਦੇ
ਲੈ ਯਾਰ ਬਾਈ
ਗੱਲ ਕਹਿਣਾ, ਲਿਖਾਈ ਤੁਸੀਂ ਕਰਾ, 17,000 ਦੀ ਖਰੀ ਪੂਰੀ ਦੇਊਂਗਾ ਜੇ ਇਰਾਦਾ ਹੈਗਾ।
ਯਾਰ,
ਦੇ ਦੇ ਓਏ,
ਨਹੀਂ ਵੇਚਣ ਵਾਲੀ ਗੱਲ ਹੀ ਨਹੀਂ ਕਰਦਾ ਇਹ।
ਨਹੀਂ ਵੇਚਣਾ ਕੋਈ ਗੱਲ ਨਹੀਂ।
ਮੈਨੂੰ ਪਤਾ ਕਿੱਥੇ ਦੇਊ ਇਹ।
ਨਹੀਂ
ਇਹ ਉੱਥੇ ਕਰਨ ਨੂੰ ਫਿਰਦਾ, ਉੱਥੇ ਹੋਣੀ ਨਹੀਂ।
ਕਰ ਲਾ।
ਉੱਥੇ ਪਰ ਬਾਈ ਉੱਚੇ ਆ, ਬਾਈ ਪਾਵਣੀ ਆ ਗਾਈ ਨੇ ਵੀ।
ਨਹੀਂ ਉੱਥੇ ਨਹੀਂ, ਉੱਚੀ ਹੋ ਜੂ, ਉੱਚੀ ਹੋ ਜੂ।
ਖੜਨੀ ਵੇਖ ਭੈਣ ਖੜਨੀ ਵੇਖ ਭੈਣ ਦਾ ਘੋੜਿਆਂ ਨੂੰ ਖੜੀ ਔਰ ਕਰ ਰਿਹਾ।
ਉਹਰੇ ਆ ਭੋਮੇ ਓਏ।
ਕੀ 200 ਨਾ ਕੀ ਲੈ ਹੁਣ ਮੋੜਨੀ ਤੇ ਭਾਵੇਂ ਨਾ ਮੋੜੀ, ਮੈਂ ਰੁਪਿਆ ਤੂੰ ਵੱਧ ਨਹੀਂ ਪਾਉਣਾ।
ਆ ਤੀਜਾ ਬੰਦਾ ਸੀ ਉਹਨੂੰ ਉਹਦੇ ਚਕਾ।
ਕਿੰਨੇ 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 ਉਹ ਤੂੰ ਦੱਸ ਤੇ
ਬੱਕਰੀ ਖੋਲੀ ਫਿਰ, ਖੋਲੀ ਆਲੇ 14.5 ਦੀ।
ਉਹ ਦੇ ਦੇ ਹੁਣ ਪਰ ਕੀ ਆ ਯਾਰ, ਮਾਰੀ ਜਾਂਦਾ।
ਬਸ ਠੀਕ ਆ, ਠੀਕ ਆ ਫਿਰ ਲਿਆ ਉਰੇ
ਉਹ ਲੈ ਯਾਰ ਹੁਣ ਪਰ ਲੈ।
ਨਹੀਂ, ਮੰਨੀ ਦਿੰਦੀ ਭਾਵੇਂ
ਲਿਆ ਯਾਰ ਹੁਣ
ਉਹ ਹੁਣ ਹੈ ਕੀ ਫਿਰ ਇਹਦੇ ਚ?
ਜਦ ਪੈਸੇ ਵੀ ਨਾ ਤੇ ਹੋਣਾ ਨਹੀਂ ਮੰਨੀ ਦਿੰਦੀ। ਨਹੀਂ
ਬਸ ਉਹ ਲੈ ਲਈ
ਲੈ ਫਿਰ ਊਂ ਲੈ ਲਈ
ਹਾਂ,
ਫਿਰ ਉਹ ਲੈ ਜਾ ਹਾਂ, ਪੈਸੇ ਹੀ ਫੜ ਲੈ।
ਹੋਰ ਫਿਰ ਉਹ ਯਾਰ ਫਿਰ ਕੋਈ
ਦੇ ਦੇ ਯਾਰ,
ਤੂੰ ਕਰ ਯਾਰ, ਇਹ ਪੈਸਾ ਨਾਲ ਤਾਂ ਦਿੰਦਾ ਨਹੀਂ,
ਹੈ ਯਾਰ।
ਫੜ ਲੈ ਯਾਰ,
ਪੈਸਾ ਨਾਲ ਤਾਂ ਦਿੰਦਾ ਨਹੀਂ ਫਿਰ ਹੋਰ ਕੀ ਆ।
ਹਾਂ ਖੁਸ਼ ਹੋ ਕੇ ਨਹੀਂ ਦਿੰਦਾ ਉਹ।
ਹੂੰ ਹੂੰ ਯਾਰ ਰਹਿਣ ਦੇ ਮੰਗੇ, ਪਰ ਧੱਕਾ ਨਾ ਕਰ ਓਏ।
ਉਹ ਨਾ ਧੱਕਾ ਕਰ ਮੰਗੇ ਓਏ।
ਹੋਰ ਕੀ ਆ ਫਿਰ?
25 ਮੰਗ ਲੈਣਾ ਫੇਰ ਆ ਜਾਂਦਾ। ਨਹੀਂ ਯਾਰ,
ਆਹਾ ਪੈਸੇ ਬਹੁਤ ਲਾਤੇ ਯਾਰ।
ਉਹ ਜਾ ਲੈ ਕੇ ਯਾਰ, ਕਾ ਮਾਰੀ ਜਾਂਦਾ, ਚੌੜਾ ਹੋਈ ਜਾਂਦਾ ਇੱਥੇ।
ਬਾਹੂ ਲੈ ਜਾਓ ਜਦੋਂ ਕਹਤਾ ਹੁਣ।
ਹੋਰ ਕੀ ਆ?
ਉਹ ਫਿਰ ਉਹ ਰੋਸਾ ਵਿਖਾਉਂਦਾ।
ਓਏ ਊਂ ਪਰ ਜਾ ਪੰਚਾਇਤ ਕਾ ਗਿਫਟ ਕਰੀ ਜਾਂਦਾ ਮੈਂ ਸਾਰਿਆਂ ਨੂੰ।
ਉਹ ਲੈਣਾ ਰੱਖ ਲਾ।
ਉਹਦਾ ਉਹੀ ਲੈ।
ਉਹ ਨਹੀਂ ਐਦੂ ਉੱਚੇ ਆਪਣੇ ਨਹੀਂ ਚੱਲਦੇ।
ਉਹ ਸਹੀ ਆ ਯਾਰ, ਗਰੀਬ ਬੰਦਾ ਇਹਨੂੰ ਦੇ ਦੇ ਕੋਈ
15 ਦੀ ਹੋ ਗਈ ਯਾਰ। ਆਲੇ
ਜਾ
ਨਹੀਂ।
ਹਾਂ
ਦੇ ਦੇ ਯਾਰ।
ਕਿਉਂ ਤੂੰ
ਓਏ ਇਹ ਇਹਨੂੰ ਇਹ ਦੱਸ ਨਾ, ਨਹੀਂ 15,000 ਕੀ
ਓਏ ਲਿਖਾ
ਹਾਂ
ਖੜੇ ਨੂੰ 5000 ਨਫਾ ਦੇਊਗੀ ਨਹੀਂ।
ਕੀ ਆ?
ਉਹ ਕਿੰਨੇ ਦੀ ਕਰਤੀ
16,000 ਦੀ ਲੈ ਲਈ ਬਾਈ, 16,000 ਦੀ ਬਾਈ।
ਹੈ? ਕਿਹਨੇ ਲੈ ਲਈ?
ਲਿਖਾਈ ਆਪਦੋ ਆਪਦੀ ਆ, ਘੋੜੀਆਂ ਵਾਲੇ ਆ ਨਾ ਕਰਿਆ ਕਰੋ।
ਉਹ ਬੱਲੇ, ਉਹ ਮੇਰਾ ਵੀਰ ਆਇਆ ਰਾਜਵੀਰ
ਜਾ ਹੋਰ ਯਾਰ।
ਕੋਠੇ ਕੋਰ ਸਿੰਘ ਵਾਲਿਆਂ ਤੋਂ, ਤੇ
ਹਾਂ ਹਾਂ, 100 ਨਾਲ ਤਾਂ ਬੰਬ ਡਿੱਗ ਪਊ ਹੁਣ।
ਆਉਣਾ ਹੁਣ ਭੈਣ ਵਾਲਾ ਵੀਡੀਓ ਚੱਲੀ ਜਾਂਦੀ
ਬਾਈ ਨੇ ਪੂਰੇ 16,000 ਦੀ ਕਰਤੀ।
ਹਾਂਜੀ, 16,000 ਦੀ।
ਬਾਈ ਯਾਰ ਹੁਣ ਤਾਂ ਦੇ ਦੇ ਯਾਰ, ਹੁਣ ਤਾਂ ਮੇਰੇ ਛੋਟੇ ਭਰਾ ਨੇ ਮੇਰੇ ਨੇ ਆਪਣੀ ਲਾਈਨ ਤੇ ਚੱਲ ਕੇ ਪੈਸੇ ਲਾਤੇ ਆ।
ਹਾਂ ਨਹੀਂ, ਹੁਣ ਰੱਸਾ ਫੜੇ ਪਰ ਹੈਗਾ ਪਿਓ ਦਾ ਰੱਸਾ ਫੜ। ਨਹੀਂ ਵਿਕਣੀ ਵੀ ਹੁਣ ਨਹੀਂ ਫੜਦਾ, ਉਹਨੂੰ ਪਤਾ ਯਾਰ ਜਾਇਜ਼ ਮੁੱਲ ਲਾਇਆ ਗਲਤ।
ਨਹੀਂ ਹੁਣ ਤਾਂ ਹੁਣ ਫਿਰ ਆਪਾਂ ਹੁੱਜੋ ਹੁੱਜੀ ਵੀ ਹੋਵਾਂਗੇ ਫਿਰ, ਸਿੱਧੀ ਗੱਲ ਆ ਪੰਜਾਬੀਆਂ ਵਾਲੀ।
ਹਾਂ ਜਾ ਬਾਈ ਲਿਖਾਓ, ਕਿੱਥੇ ਆ ਬਾਈ?
ਲਓ ਵੀ 16,000 ਦਾ ਸੌਦਾ ਹੋ ਗਿਆ।
ਲਓ
15,000 ਦੀ ਮੈਨੂੰ ਨਹੀਂ ਦਿੱਤੀ ਸੀ ਤੇ ਪਰ ਚੱਲ ਸਾਡੇ ਘਰੇ ਹੀ ਆ ਜੇ ਵੀ ਕੋਈ ਮੇਰੇ ਵੀਰ ਕੋਲੇ ਆ।
ਆ ਜਾ ਬਾਈ, ਮਾਲਕ ਤੈਨੂੰ ਵਾਧਾ ਕਰੇ ਸੱਚੇ ਪਾਤਸ਼ਾਹ।
ਇਹ ਬਾਈ ਭੋਮੇ ਆਪਾਂ ਦਵਾਈ ਆ ਮੈਂ ਕਰੂ ਦੇ ਮਾੜਾ ਜਿਹਾ।
ਹਾਂਜੀ
ਹੂੰ
ਇਹ ਬਾਈ ਆਪਣੇ ਨਾ ਮਾਘੀ ਮੇਲੇ ਤੇ ਜਾਂਦੇ ਹੁੰਦੇ ਆ ਅਸੀਂ, ਤੇ ਇਹ ਬਾਈਆਂ ਕੋਲੇ ਰੱਖੀਆਂ ਘੋੜੀਆਂ, 3 ਸਾਲ ਹੋ ਗਏ ਅਸੀਂ ਮੰਨ ਲਾ ਇਕੱਠੇ ਤੰਬੂ ਲਾਉਣੇ ਆ ਉੱਥੇ।
ਠੀਕ ਆ ਜੀ, ਵਾਹ ਜੀ ਵਾਹ, ਠੀਕ ਆ ਜੀ, ਠੀਕ ਹੈ। ਕਿਹੜਾ ਪਿੰਡ ਆ ਜੀ ਇਹਨਾਂ ਦਾ?
ਤੇ ਅੱਜ ਇਹਨਾਂ ਨੂੰ ਮਾਂ ਵੱਧਰ ਆਈ ਨੌਕਰੀਆਂ ਘੋੜੀਆਂ।
ਮਹਾਵਾਦਰ, ਜਿੱਥੇ ਛਿੰਦੂ ਘੋੜੀਆਂ ਵਾਲਾ ਜਿਹੜਾ।
ਹਾਂ,
ਹਾਂ
ਹਾਂ ਜਾਣਦੇ ਆ।
ਇਹ ਫਿਰ ਚੰਗੀ ਚੀਜ਼ ਹੀ ਦਵਾਈ ਇਹਨਾਂ ਨੂੰ ਆਪਾਂ।
ਨਹੀਂ ਬਾਈ ਚੰਗੀ ਆ ਭਰਾਵਾ, ਅਸੀਂ ਤਾਂ ਆਪ ਲਟਾ ਪੀਂਘ ਹੋਏ ਸੀ ਇਹਦੇ ਤੇ, ਪਰ ਸਾਡੇ ਪੈਰ ਨਹੀਂ ਉਹਨੇ ਲੱਗਣ ਦਿੱਤੇ।
ਕੁੱਲ ਮਿਲਾ ਕੇ ਇਹਨੇ ਪੈਸੇ ਲਾਏ ਸੀ ਚੰਗੇ ਬੱਕਰੇ ਉਹ ਤੂੰ ਖੌਂਗ ਕੇ ਛੱਡਦਾ ਨਾ ਸੌਦਾ, ਖੌਂਗ ਕੇ ਛੱਡਦਾ ਨੇੜੇ ਕਰਕੇ ਸੂਬੇ
ਨਹੀਂ ਬਾਈ ਰਾਏ ਮਾਨ ਕਰਦੇ ਯਾਰ ਤੇਰੇ। ਹਾਂ,
ਉਹ ਫਿਰ ਹੁਣ ਮੇਰੇ ਪੱਲੇ ਕੁਛ ਨਹੀਂ ਰਹਿੰਦਾ।
ਵਾਲੇ ਵੀ ਆਈ ਹੋਇਆ।
ਟੋਆ ਪੱਟ ਕੇ ਦੀ ਨਹੀਂ ਸਿੱਟਿਆ ਸੀ।
ਉਹ
ਚਿੱਟੀ
ਉਹਦੇ
ਹੁਣ ਗਾਂ ਵਿੱਚ ਨਹੀਂ ਸੀ ਇਹਨਾਂ ਨੇ
ਪੱਠੀ ਵੀ ਹੱਥਾਂ 'ਚ ਰਹੀ ਛੱਡੀ। ਹਾਂ
ਇਹਨੇ 4500 ਲਾਇਆ ਉਹ ਗੱਲ
ਰੱਖਣੀਆਂ, ਜਿਹੜਾ ਬਾਈ ਰੱਖਣ ਵਾਲੇ ਬੰਦੇ ਦਾ 1500 ਦਾ ਫਰਕ ਹੁੰਦਾ ਹੀ ਆ।
ਤੇ ਬਾਈ ਜੀ ਗੁਜਰਾਤ ਵਾਲਿਆਂ ਨੇ ਆਪਣੇ ਨਮੈਸ਼ੀ ਪੀਸ ਛੱਡੇ ਹੀ ਨਹੀਂਗੇ, ਸਾਰੇ ਲੈ ਗਏ ਚੁੱਕ ਚੁੱਕ ਕੇ।
ਇਹ ਲਾਲ ਗੁਲਜ਼ਾਰ ਬਰਬਰੀ ਸਿੰਘ ਵਾਲੀ ਆਉਂਦੀਆਂ
ਆਪਣੇ ਵਰਗਾ ਤੜਕੇ 20,000 ਮੰਗ ਲੈਂਦਾ, ਅਗਲਾ ਆਂਦਾ ਚੱਕ ਵੀ ਚੱਲ ਵੀ।
ਇਹ ਬਾਈ ਭੋਮੇ ਜਿਹੜੀਆਂ ਸਹੀ ਪਹਾੜੀ ਬੱਕਰੀਆਂ ਆਉਂਦੀਆਂ ਨਾ, ਉਹ ਬੱਕਰੀਆਂ ਇਹ ਸਿੰਗਾਂ ਵਾਲੀਆਂ।
ਸਹੀ ਆ ਜੀ, ਸਹੀ ਆ।
ਆਪਾਂ ਇਕੱਲੇ ਘੋੜੀਆਂ ਪਿੱਛੇ ਪਏ ਆ ਚਿੱਟੀਆਂ, ਮਗਰ ਉਹ ਸਹੀ ਬਰਬਰੀਆਂ ਹੈ ਨਹੀਂਆਂ, ਸਹੀ ਆਹੀ ਨਸਲ ਆ ਜਿਹੜੀ ਲਾਲ ਗੁਲਜ਼ਾਰ ਆ।
ਇਹੀ ਬੱਚੇ ਚੰਗੇ ਪਾਉਂਦੇ।
ਤੇ ਲਾਲ ਗਲਦਾਰ ਹੀ ਚਾਹੀਦੀ ਅੱਖਾਂ ਤੇ ਵੀ।
ਉਹਦੀ ਇਕੱਲੀ ਪੰਜਾਬ 'ਚ ਡਿਮਾਂਡ ਹੈਗੀ ਆ, ਇਹਦੀ ਆਲ ਇੰਡੀਆ ਦੇ ਵਿੱਚ ਇਹਦੇ ਬੱਕਰੇ ਦੇ ਕੁਰਬਾਨੀ ਲੱਗਦੇ ਆ ਲਾਲ ਗੁਲਦਾਰ ਦੇ।
ਠੀਕ ਹੈ ਜੀ।
ਇਹ ਸਾਰੇ ਕਿਤੇ ਇਹੀ ਚੱਲਦੀ ਆ। ਤੇ ਇਹ ਆਪਣੀ ਖੁਸ਼ਕਿਸਮਤੀ ਆ, ਆਪਣਾ ਜੈਤੋ ਤੇ ਗਿੱਦੜਵਾ ਆਹ ਏਰੀਏ ਦੀ, ਆਪਣੀ ਇੰਡੀਆ ਦੀ ਸਭ ਤੋਂ ਵਧੀਆ ਬਰਬਰੀਆਂ ਆਪਣੇ ਆਹ ਏਰੀਏ ਦੀਆਂ ਹੀ ਆ।
ਇਹਦੀਆਂ ਸਾਰੀਆਂ ਨਿਸ਼ਾਨੀਆਂ। ਠੀਕ ਹੈ ਜੀ, ਹੈਗੀਆਂ ਸਹੀ, ਜਿਹੜੇ ਸਾਂਭ ਕੇ ਰੱਖੀ ਬੈਠੇ ਆ।
ਜਿਵੇਂ ਖੰਨਾ ਉਧਰ ਮਰੇਲਕੋਟਲੇ ਬੰਨੀ ਬੀਟਲ, ਧਨੌਲੇ ਵਾਲੀ ਬੀਟਲ ਮਸ਼ਹੂਰ ਅੰਮ੍ਰਿਤਸਰੀ ਬੱਕਰੀ, ਉਵੇਂ ਹੀ ਬਰਬਰੀਆਂ ਆਪਣੇ ਏਰੀਏ ਦੀਆਂ ਮਸ਼ਹੂਰ ਆ ਬਈ ਇੱਥੇ।
ਹਾਂਜੀ, ਠੀਕ ਹੈ ਜੀ, ਮੁਕਤਸਰ ਜ਼ਿਲ੍ਹੇ ਦੀਆਂ।
ਹਾਂ, ਆਪਣਾ ਜੈਤੋ ਏਰੀਆ, ਗਿੱਦੜਵਾ ਏਰੀਆ ਹੋ ਗਿਆ ਤੇ ਆਹ ਬੱਲੂਆਣਾ ਹੋ ਗਿਆ, ਇਧਰ ਆਹ ਪਿੰਡ ਹੋ ਗਿਆ ਆਪਣੇ ਭਲਾਈਆਂ ਦੇ ਆਸੇ-ਪਾਸੇ ਦੇ ਆਹ ਹੋ ਗਏ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਸੋ ਇਸ ਮੰਡੀ ਤੇ ਆਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਪੈਸੇ ਗਿਣਾ ਦਿਓ ਜੀ।
ਹਾਂਜੀ,
ਬਹੁਤ ਵਧੀਆ ਬਾਈ ਜੀ ਹਰਾਂ ਨੇ ਸੌਦਾ ਕੀਤਾ। ਇਹ ਬਰਬਰੀ ਦੀ ਦੋਸਤੋ ਤੁਸੀਂ ਤੁਹਾਨੂੰ ਦੱਸ ਦਿੰਦੇ ਆ ਵੀ ਮੰਡੀ 'ਚ ਵੱਧ ਤੋਂ ਵੱਧ 10 ਮਿੰਟ ਹੀ ਖੜਦੀ ਆ ਕੇ, ਤੇ 10 ਮਿੰਟਾਂ ਦੇ ਵਿੱਚ ਵਿੱਚ ਸੌਦਾ ਹੋ ਜਾਂਦਾ ਜੇ ਕੋਈ ਚੰਗੀ ਬਰਬਰੀ ਆਉਂਦੀ ਹੈ ਤਾਂ।
ਆਪਾਂ ਇੱਕ ਇੱਕ ਗਿਣਾ ਦਿੰਦੇ ਹੁਣ, ਫੜਾ ਦੇ ਦੂਜੇ ਕੱਲ ਦੋ ਦੋ ਸਵਾਲ।
ਇਹਦਾ ਭੋਮੇ ਐਂ ਗੱਲ ਆ ਬਈ, ਪੱਟ ਤਾਂ ਬਈ ਹੱਥੋਂ ਹੱਥੀ ਵਗਦੀ ਆ, ਇਹਦਾ ਬੱਕਰਾ ਪਿੱਛੇ ਲਾਉਣਾ ਔਖਾ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ, ਔਖਾ ਹੋ ਜਾਂਦਾ।
ਜਿਹੜੇ ਨਵੇਂ ਭਰਾ ਨੇ ਕੰਮ ਕਰਨਾ ਉਹ ਜੇ ਸੋਚ ਸਮਝ ਨਾ ਕਰੇ।
ਸਹੀ ਹੈ ਜੀ, ਸਹੀ ਹੈ,
ਬੱਕਰੇ ਬਹੁਤ ਔਖੇ ਬਈ ਬੈ ਬੈ ਕਰੀ ਜਾਂਦੇ ਆ, ਉਹ ਥੋੜਾ ਘੱਟ ਤੇ ਬਰਬਰੀਆਂ ਲਿਆ ਤੂੰ ਭਾਵੇਂ 100 ਲਿਆ, 1 ਮਿੰਟ ਚ ਵਿਕ ਜਾਣਗੀਆਂ।
ਸਹੀ ਗੱਲ ਆ, ਵਿਕ ਜਾਂਦੀਆਂ।
ਬੀਟਲ ਵਾਂਗੂ ਨੀ ਗਾ ਰੱਸਾ ਘੜੀਸੀ ਫਿਰੇਗਾ, ਬੀਟਲ ਤਾਂ ਸਿਰੇ ਵਾਲੀ ਵਿਕਦੀ ਆ ਜਾਂ ਦੇਸੀ ਬੱਕਰੀ ਵਿਕਦੀ।
ਸਹੀ ਗੱਲ ਹੈ ਜੀ, ਬਿਲਕੁਲ ਬਿਲਕੁਲ। ਇਹ 19 20 ਵੀ ਵਿਕ ਜਾਂਦੀ ਆ।
ਇਹਦਾ ਬਈ ਖੜਤੀ।
ਠੀਕ ਹੈ ਜੀ,
ਬਈ 16।
ਬਾਈ 5-10 ਮਿੰਟ ਹੀ ਹੋਏ ਸੀ ਆਇਆਂ ਨੂੰ।
ਤੇ ਚਲੋ ਠੀਕ ਆ ਬਾਈ ਜੀ,
ਨਹੀਂ ਚੀਜ਼ ਹੀ ਚੰਗੀ ਲਿਆਉਂਦਾ ਯਾਰ, ਜਿਵੇਂ ਇਹਨੂੰ ਘੋੜੀਆਂ ਦੀ ਪਰਖ ਐਵੇਂ ਬੱਕਰੀਆਂ ਦੀ ਆ, ਚੰਗੀ ਲਿਆਉਂਦਾ ਕੱਢ ਕੇ ਕੁਆਲਿਟੀ।
ਸਹੀ ਹੈ ਜੀ, ਸਹੀ ਹੈ।
ਹਾਂ ਕੋਈ ਪਾਰਕ ਨਿਰਖ ਨਾਲ ਚੀਜ਼ ਮਿਲਦੀ ਆ।
ਇਹਦੇ ਕੋਲੇ ਚਿੱਟੀਆਂ ਅੱਖਾਂ ਵਾਲੀ ਪੱਠ ਸੀ, ਮੈਂ 4500 ਰੁਪਿਆ ਲਾਇਆ, ਨਿੱਕੀ ਜੀ ਸੀ ਐਡੀ ਕੁ।
ਇਹ ਲਿਆਉਂਦਾ ਹੀ ਸਿਰੇ ਦੀ
ਉੱਥੇ ਸੂਰਤ ਮੰਡੀ ਤੇ ਆਈ ਦਿਖਾ ਦੇ
ਤੇ ਆਪਾਂ ਹੀ ਲਾਉਣੇ ਉਹਨੇ ਰੇਟ ਤੇ, ਮੁੜ ਕੇ ਦੂਜੇ ਗਾਹਕ ਨੂੰ ਇਹ ਫੜਾ ਦਿੰਦਾ,
ਕੱਢ, ਨਿੱਕੀ ਜਿਹੀ ਪੱਟ ਲੈ ਦੁੱਧ ਦੇ ਉਹਦੇ।
ਜੇ ਬਾਈ ਪੈਸੇ ਫੜਾ ਤੂੰ ਦੇ
ਨਹੀਂ ਆਪਾਂ ਇੱਕ ਇੱਕ
ਅਸੀਂ ਰਾਹ ਪਾ ਦਿੰਨੇ ਆ।
ਨਹੀਂ ਹੁਣ ਇੱਕ ਅੱਧੀ ਮੰਡੀ ਤੋਂ ਫੇਰ ਲਿਆਓ ਤੂੰ ਪਹਿਲਾਂ ਤੁਸੀਂ
ਹਾਂ, ਅਗਲੇ ਨੂੰ ਆਏ ਹੋ ਜਾਂਦਾ ਵੀ ਭੋਮਾ ਲਾ ਗਿਆ
ਜਾਇਜ਼ ਸੌਦੇ ਆਪਾਂ
ਤਾਂ ਉਹਨੇ ਕਹਿੰਦਾ
ਇੰਨੇ ਤੇ
ਕਰਾਉਂਦੇ ਆ, ਤੁਹਾਨੂੰ ਪਤਾ ਹੀ
10,000 ਚੋਂ
ਬਸ।
ਵੀਡੀਓ ਇਹਨਾਂ ਦੀ।
ਮੰਗੇ ਹੀ ਉਹਨੇ ਕਿਹਾ ਤੁਹਾਡੇ ਤੋਂ ਮੰਗਿਆ 30,000 ਕਰਿਆ ਕਰਾਂਗੇ
ਹਾਂ
ਵੀ ਜਾਇਜ਼ ਕਰਦੇ
15 ਵਾਲੀ ਦਾ, ਇਹ ਹਿਸਾਬ ਆ ਯਾਰ ਚਲੋ ਆਪਾਂ।
ਚੱਲ ਕੋਈ ਨਹੀਂ, ਹੁਣ ਅਸੀਂ 15 ਹੀ ਲਾਇਆ ਕਰਾਂਗੇ।
ਬਸ ਠੀਕ ਆ, ਫਿਰ ਮਿਲ ਜਾ ਕਰਨਗੇ, ਫਿਰ ਠੀਕ ਆ ਆਪਣੇ।
30 ਵਾਲੀ ਦਾ ਹੁਣ ਅਸੀਂ 15 ਲਾਇਆ ਕਰਾਂਗੇ।
ਗਏ
ਸੋ ਇਹ ਸੀ ਹਾਸੀ ਮਜ਼ਾਕ ਸਾਡਾ ਵਪਾਰੀ ਵੀਰਾਂ ਨਾਲ।
ਲੈਣਾ ਲੈਣਾ।
ਤੇ ਦੋਸਤੋ, ਜਿੰਨਾ ਵੀਰਾਂ ਕੋਲੇ ਚੰਗੀਆਂ ਬਰਬਰੀਆਂ, ਅੱਜ ਦਾ ਸੁਨੇਹਾ ਸੁਣ ਲੈਣ ਵੀ ਇਹਨਾਂ ਨੂੰ ਸੰਭਾਲ ਲਓ, ਕਿਉਂਕਿ ਇਹ ਗੁਜਰਾਤ, ਮਹਾਰਾਸ਼ਟਰ ਤੇ ਰਾਜਸਥਾਨ ਚ ਇਹ ਖਰੀਦ ਖਰੀਦ ਕੇ ਲਈ ਜਾਂਦੇ ਆ ਤੇ ਆਪਣੇ ਇਹ ਨਸਲ ਅਲੋਪ ਹੋ ਰਹੀ ਆ।
ਠੀਕ ਆ ਬਈ, ਆ ਲਿਖਾਓ ਕਰਾਨੇ, ਆ ਜਾਓ ਜੀ ਕਾਊਂਟਰ ਤੇ।
ਬਹੁਤ ਬਹੁਤ ਧੰਨਵਾਦ ਬਾਈ ਜੀ। ਲਓ ਵੀ ਦੋਸਤੋ, ਆਹ ਦੋ ਪੱਠਾਂ ਰਖਾਲਾ ਮੰਡੀ ਤੇ ਇੱਕ ਵੀਰ ਲੈ ਕੇ ਆਇਆ। ਬਾਈ ਜੀ, ਕਿਹੜਾ ਪਿੰਡ ਆਪਣਾ?
ਕੋਟ ਭਾਈ ਹੈ।
ਕੋਟ ਭਾਈ।
ਆਪਣਾ ਬੰਦਾ ਫਿਰ ਯਾਰ ਤੂੰ।
ਤੇ ਆਪਣਾ ਜੱਗੀ ਤੁਸੀਂ ਲੈਨੇ ਆ ਇਹ ਬਾਈ?
ਹਾਂ ਬਾਈ, ਇੱਕ ਪੱਠ ਲੈਣਾ ਮੈਂ ਰੱਖਣਾ।
ਇੱਕ ਲੈਨੇ ਆ ਕੋਨੀ ਆ ਜਿਹੜੀ। ਆਹਾ, ਕੀ ਲਾਇਆ ਬਾਈ?
ਪਰੇ ਹੋ ਲੈ ਜੋ ਲੈ
ਓਏ ਆ ਜਾਓ ਯਾਰ।
ਬਾਈ ਕੀ ਮੰਗਦਾ ਇੱਕ ਦਾ?
ਇਹ ਦੋਨਾਂ ਹੀ ਵੇਚਣੀਆਂ ਇਕੱਠੀਆਂ 18,000 ਦੀਆਂ।
ਇਹ
18,000 ਦੋਵਾਂ।
ਯਾਰ ਇੱਕ ਦਾ ਆਖਿਆ
ਭਲੇ ਇੱਕ ਦਾ ਬਾਈ ਕਹਿੰਦਾ 9000 ਰੁਪਿਆ।
ਹੂੰ
ਕੋਨੀ ਦਾ ਲੈਣਾ ਜੀ, ਕੋਨੀ ਮੈਂ ਵੀ ਤਾਂ ਲੈਣਾ ਹੀ ਆ।
ਗੱਲ ਸੁਣ, ਜਿਹੜੀ ਗੱਲ ਕਹਿਣ ਵਾਲੀ, ਮੈਨੂੰ ਕਹਾ ਜਾਇਜ਼ ਕਰਦੇ ਯਾਰ, ਮੈਂ ਰੱਖਣੀ।
ਹੂੰ ਦੱਸ ਦੇ ਬਾਈ ਯਾਰ ਜਾਇਜ਼ ਜਾਇਜ਼।
ਆ ਲੈ ਫੜ। ਜਾਇਜ਼ ਕਹਿ ਦੇ ਕੋਈ ਯਾਰ, ਪਿੰਡ ਦਾ ਬੰਦਾ ਮਾਣ ਕਰਨਾ ਹੈਗਾ।
ਹਾਂ, ਨਾ ਕਹਦੇ ਯਾਰ, ਨਵੇੜ ਦੇ ਜੇ ਨਵੇੜਨਾ।
ਪੈਸੇ ਦੇਣੇ ਆ ਤੈਨੂੰ ਕੋਈ ਯਾਰ, ਪਾਰ ਲੰਘਣਾ ਬਾਈ ਯਾਰ।
ਯਾਰ ਅਸੀਂ ਵੀ ਮਾਲ ਦੇਣਾ ਬਾਈ ਯਾਰ, ਅਸੀਂ ਕਿਹੜਾ
ਹਾਂ
ਕੀ ਆਖਿਆ ਤੂੰ?
ਊਂ ਲੈਣੇ ਆ ਪੈਸੇ।
ਕੋਈ ਨਹੀਂ, ਕੋਈ ਨਹੀਂ।
ਯਾਰ, ਇਹ 9 ਦੀ
ਉਰੇ ਫੜਾ
ਡੌਲੂ ਬਣਾ ਲਾ ਯਾਰ।
ਕਹਿੰਦਾ ਇੱਕ ਪੱਟ ਕੋਨੀ ਮੈਨੂੰ ਕਿ
ਲਿਆ।
ਤੂੰ ਕੀ ਕਿਹਾ?
ਜਾਏਗਾ ਹੈ
ਤੂੰ ਕੀ ਕਿਹਾ?
ਤੂੰ ਕੀ ਲਾਇਆ?
ਐ ਨੂੰ
7500 ਦੀ ਪੁੱਛ ਯਾਰ ਕੱਚੇ ਬਿੱਲੇ ਦਾ।
ਆ ਲੈ 8000 ਦੀ ਦੇ ਯਾਰ, ਦੇ, ਪੁੱਛਦਾ ਵੀ ਨਹੀਂ।
ਜਾ
ਫਿਰ ਤੂੰ ਵੀ ਹਾਂ ਨਾ ਕਹਿ ਯਾਰ,
ਤੇ ਫੇਰ ਹੁਣ
ਹਾਂ ਲੈ
ਜਾ, ਹੋ ਗਈ ਯਾਰ,
ਸੌਦਾ ਇਹਦੇ ਚ ਗੁੱਸਾ ਨਾ ਮੰਨ।
ਲੈ ਦੇ।
ਜਾ ਬਾਈ ਕਹਿੰਦਾ ਮੈਂ
ਇਕੱਠੀਆਂ ਦੇਣੀਆਂ ਭਰਾਵਾ।
ਹਾਂ,
18,000 ਦੇ ਇਕੱਠੀਆਂ ਦੋਨੇ ਸਾਨੂੰ ਤੋਰੋ ਘਰੇ ਯਾਰ, ਦੋਨੇ ਲੈ ਲਓ।
ਗੋਲੀ ਆ।
ਇਕੱਠੀਆਂ
ਉਹ ਯਾਰ
ਓਏ ਇੱਕ ਲੈਣੀ ਆ, ਦੋਵਾਂ ਦੇ ਭਾਅ ਪੈਸੇ ਤਾਂ ਕੋਲੇ।
14.5 ਦੀ ਕਰਾ ਲਈਏ, 14.5 ਦੀ ਕਰਾਈਏ ਇਕੱਠੀਆਂ।
ਹਾਂ
ਉਹ ਨਹੀਂ ਨਹੀਂ, 14.5 ਦੀਆਂ ਕਿਤੇ ਕੀ ਰੱਖੀ ਬਣਾ ਤੂੰ?
ਮੈਂ ਤਾਂ ਘੋਨੀ ਛੱਡਣੀ ਸੀ ਮਾਲ ਚ, ਚੱਲ ਮੈਂ ਕਿਹਾ ਲੈ ਲਾਂਗੇ ਬੱਕਰੀ ਜੀ।
ਵੇਖ ਲਾ ਦੇ।
ਉਹ ਰੱਖਣਾ ਤੇ ਲੈਣੀ ਬਾਈ ਇਹਨਾਂ ਨੇ
ਕਿਹੜਾ ਪਿੰਡ ਆ ਬਾਈਆਂ ਦਾ?
ਕੋਟ ਭਾਈ ਆ।
ਕੋਟ ਭਾਈ
ਜਾਨ ਬਾਜੂ ਇਹਦੀ, ਤੇਰੇ ਪਿੰਡ ਦੇ ਆ।
ਉਹ ਕਿੰਨੇ ਦੇ ਕਹਿੰਦੇ? ਇੱਕੋ ਹੀ ਕਹਦੇ ਮੇਰੇ ਆਤੇ 9 ਦੀ ਕੋਈ ਲੀਕ ਕੱਢੀ ਆ ਤੂੰ?
ਤੈਨੂੰ ਇੱਕੋ ਕਹੀ, ਇੱਕੋ ਦੀ ਕਹੀ ਜਾਂਦੇ ਤੈਨੂੰ
ਉਹ ਮੂੰਹ ਮੰਗੀ ਤੇ ਮੌਤ ਵੀ ਨਹੀਂ ਮਿਲਦੀ, ਤੂੰ
ਹਾਂ
ਮੈਂ ਯਾਰ ਪਹਿਲੇ
ਦੱਸ ਦੇ ਤੂੰ ਨੌ ਮੰਗ ਨੋ ਜਾ ਲਿਖਾਈ ਵੀ ਕਰਾ ਦੂਗਾ।
ਜਾਂ ਲਿਖਾਈ ਕਰਾ ਲੂ ਮੈਂ ਯਾਰ, 8000 ਦੀ ਹੋ ਗਈ, ਜਾਂ ਖੋਲ ਯਾਰ, ਜਾਂ ਹੋ ਗਈ
ਠੀਕ ਆ ਬਾਈ,
ਆ ਲੈ।
ਮੇਰੀ ਹੋ ਗਈ।
ਉਹ ਰੱਖ ਲਾ, ਸਹੀ ਆ ਹੁਣ ਬਾਈ,
ਉਹ ਸਹੀ ਆ ਹੁਣ ਫਿਰ ਕੀ ਆ?
ਜਾ ਯਾਰ,
ਉਹ ਬੋਣੀ ਕਰ ਲਾ ਬਾਈ।
ਖੜਾ ਸਾਡਾ ਮੁੜ ਕੇ ਮੇਰੇ ਨਾਲ ਲੜ ਪੈਣਗੇ, ਆਪਸ ਵਿੱਚ ਆਪੇ ਗੱਲ ਹੋ ਜੂਗੀ ਯਾਰ।
ਰਾਇਆ ਕਰ ਲੋ, ਰਾਇਆ ਕਰ ਲੋ।
ਓਏ ਲੜਨ ਲੜਾਉਣ ਵਾਲਾ ਕੀ ਆ ਯਾਰ, ਲੜਨ ਵਾਲਾ ਕੀ ਆ? ਕੋਈ ਆਪਾਂ ਠੱਗੀ ਮਾਰੀ ਜਾਂਦੇ, ਲੜਨ ਵਾਲਾ ਕੰਮ ਆ ਕੋਈ?
ਕੀ ਨਹੀਂ ਮੁੜ ਕੇ ਉਹ ਦੋਨੇ ਲੈ ਲਾ ਤੂੰ ਯਾਰ, ਆਹ ਤੇਰੇ ਕੋਲ ਛੱਡ ਦੇ ਦੋਨੇ।
ਉਹ ਲੈਣੀ ਇੱਕ ਆ ਗੁਰੂ, ਇੰਨਾ ਗੁੰਜਾਇਸ਼ ਨਾ ਹੋਵੇ ਕੋਲੇ।
ਲਓ ਵੀ 8000 ਤੇ ਲਿਖਾਈ ਕਹਿਤੀ ਐਸ ਪੱਠ ਦੀ ਜੱਗੀ ਨੇ, ਕੋਟ ਭਾਈ ਵਾਲੇ ਨੇ।
ਹੱਥਾਂ ਦਾ ਹੀ ਹਜੇ ਹੋਰ ਵੀ ਖਰੀਦੂਗਾ ਪਤਾ।
ਨਹੀਂ ਲੈਂਦੇ ਸਾਡੇ ਕੋਲ ਉਨੀ ਕੀ ਗੁੰਜਾਇਸ਼ ਹੈਗੀ ਭਰਾਵਾ, ਪੈਸੇ ਵੀ ਦੇਣੇ ਆ ਕਿ ਐਵੇਂ ਅੱਖਾਂ ਦੇ ਪੱਤੇ ਤੇ ਤੋੜ ਕੇ ਲਈਏ?
ਹਾਂ ਸਹੀ ਗੱਲ ਆ ਬਾਈ,
ਓਏ ਇੱਕ ਪੈਸੇ ਵੇ ਕੋਈ ਇਹ ਦੋਵਾਂ ਦੇ ਨਾਂ ਪੈਸੇ ਹੋਣਗੇ,
ਕੋਈ ਨਹੀਂ, ਉਹ ਖੜੇ ਆ ਕੋਈ
ਹਾਂ,
ਹਾਂ ਵੇਖ ਜੂਗੀ ਬਾਈ।
ਇੱਕ ਤੇਰੀ ਫੇਰ ਵੇਚ ਜੂ, ਕੋਈ ਜ਼ਰੂਰੀ ਤੇ ਨਹੀਂ।
ਉਹ ਇੱਥੇ ਇੱਕ ਇੱਕ ਕਰਕੇ ਵਿਕਣੀਆਂ, ਸਾਰਾ ਮੇਲਾ ਐਂ ਵਿਕਦਾ।
ਪਹਿਲਾਂ ਦੂਜੀ ਦਾ ਸੌਦਾ ਕਰ, ਉਹਦਾ ਆਪਾਂ ਕਰ ਲਾਂਗੇ।
ਕਿਹੜੀ ਦਾ?
ਉਹ
ਦੂਜੀ ਦਾ ਕਰ ਲਾਂਗੇ।
ਦੂਜੀ ਦਾ ਦੱਸ ਯਾਰ।
ਪਹਿਲੇ ਇੱਕ ਦਾ ਕਰ ਲਈਏ।
ਇੱਕ ਦਾ ਨਿਬੇੜ, ਉਹ ਵੀ ਨਿਬੇੜ
ਉਹ ਜਾ
ਇੱਧਰ ਦਾ ਕਰ, ਮੂੰਹ
ਉਹ ਦੋਨੇ ਇਕੱਠੇ।
ਯਾਰ, ਲੱਗਾ ਤੇਰੇ।
ਤਾਂ ਇੱਧਰ ਕਰ, ਮੂੰਹ ਤਾਂ ਇੱਧਰ ਕਰ।
ਇਕੱਠੀਆਂ ਦਾ
ਇੱਕ ਦਾ ਦੱਸ, ਛੋਟੀ ਦਾ ਦੱਸ।
ਲੈ ਬਾਈ ਹੁਣ ਬੋਲੀ ਆ, ਕਿੰਨੇ ਮੰਗਦਾ?
ਇਹਦਾ ਲੈਣ ਦੇਣ ਵਾਲੀ ਗੱਲ ਦੱਸ, ਦੱਸ ਛੋਟੀ ਦਾ।
ਬੋਲੀ ਬੋਲੀ
ਉਹਦਾ 7500, 500 ਘਟ ਗਏ ਲੈ ਫਿਰ ਉੱਥੇ ਹੀ ਆ ਗਈ ਗੱਲ ਫਿਰ ਤਾਂ 500 ਘਟ ਗਏ।
ਲੈ ਲੈ 7500, 500 ਘਟ ਗਿਆ ਲੈ। ਉਹ ਪਤੰਦਰਾ 10 ਕਿਲੋ ਪੱਠ ਤੈਨੂੰ 7500 ਕੌਣ ਦੇਊਗਾ ਮੈਨੂੰ ਐ ਦੱਸ
ਆ ਬਾਈ ਕੋਟ ਭਾਈ ਤੋਂ ਇਹਦਾ
10
ਹੈਂ?
ਚਾਰ ਮੂਵੀ ਲਾ ਕਰਾ ਦੀ ਪਹਿਲਾਂ।
5000 ਦੀ ਦੇ ਚੱਲ, ਇੱਕ ਬੰਨ ਮੇਰੇ ਕੱਲੇ ਦੇ, ਵੱਡੀ ਛੋਟੀ ਲੈਣਾ ਮੈਂ।
5000 ਦੀ ਤਾਂ ਮੈਂ 6 ਮਹੀਨੇ ਪਹਿਲਾਂ, 6 ਮਹੀਨੇ ਪਹਿਲਾਂ ਮੈਂ ਲਈ ਸੀ ਇੱਥੋਂ ਹੀ 5000 ਦੀ।
ਉਹ ਭਰਾਵਾ ਲਈ ਹੋਣੀ ਹੁਣ, ਅਸੀਂ ਕਿਹੜਾ ਪੁੱਛ ਕੇ ਆਏ।
ਨਫਾ ਦਿਓ, ਨਫਾ ਦਿਓ, ਭਾਵੇਂ ਕੁਛ ਹੀ ਦੇ ਦਿਓ।
ਓ ਯਾਰ ਇੱਕ ਦਾ ਮਕਾ ਤੂੰ ਇੱਧਰਲੀ
6 ਮਹੀਨੇ ਪਹਿਲਾਂ ਲਈ ਸੀ ਤੇ
ਤੁਸੀਂ
ਵੱਡੀ।
ਦੋ ਦੋ
ਯਾਰ ਸੌਦਾ ਕਰੋ ਬਾਈ ਯਾਰ।
ਉਹ ਦੋਵੇਂ ਹੀ ਵਿਕ ਜਾਣਗੀਆਂ, ਇੱਕ ਤਾਂ ਵੇਚ ਲਓ ਪਹਿਲਾਂ।
ਇੱਕ ਜੱਗੀ ਇੱਕ ਵੇਚ ਪਹਿਲਾਂ ਯਾਰ ਬਾਈ ਯਾਰ, ਇੱਕ ਦੇ, ਦੂਜੀ ਵੀ ਵੇਚ ਦਿਆਂਗੇ।
ਓ ਯਾਰ ਉਹਰੇ ਫੜਾ ਯਾਰ। ਆ ਬਾਈ ਮੇਰੀ ਸੁਣ, ਤੇਰਾ ਘਰ ਕੋਈ ਇਹਦੇ ਚ ਕੋਈ ਭੱਜਣ ਭਜਾਉਣ ਵਾਲਾ ਕੰਮ ਨਹੀਂ ਬਾਈ, ਕਿ ਨਹੀਂ ਵੀ?
ਇਹ ਲੈ
ਸਹੀ ਆ, ਬੋਣੀ ਕਰੋ ਤੜਕੇ ਤੜਕੇ।
ਆ ਫੜ, ਖੁਸ਼ ਹੋ ਕੇ ਜਾ, 8000 ਦੀ ਲਿਖਾਈ ਮੈਂ ਕਰਾ ਲੈਣਾ ਪੈਸੇ।
ਚੱਲ ਠੀਕ ਆ,
ਗਿਣ ਲੈ
ਚੱਲ ਦੇ
ਬਾਈ ਮਾਨ ਕਰੀਦਾ ਬੰਦੇ ਦਾ ਕਦੇ ਕਦੇ, ਪਿੰਡ ਦੇ
200 ਰੁਪਿਆ ਪੈ ਗਿਆ ਇਹਨੂੰ ਲਿਖਾਈ ਦਾ ਵੀ।
ਪਿੰਡ ਦਾ ਬੰਦਾ।
ਬੰਦੇ ਮੰਨੀ ਦਾ ਹੁੰਦਾ ਕਦੇ।
ਉਹ ਨਹੀਂ ਆ ਫੜ ਕੋਈ
ਜਾ ਯਾਰ, 8200 ਰੁਪਿਆ ਲੈਣੀ ਹੁਣ ਨਾ
ਹਾਂ
ਚੱਲ ਠੀਕ ਆ
ਮੋੜੀ, ਲਿਖਾਈ
ਉਹ ਨਹੀਂ,
ਫਿਰ, ਠੀਕ ਆ।
ਵੀ ਜੱਗੀ ਕਰਾ ਦੂਗਾ।
ਜਾ
ਜਾ ਲਿਖਾਈ ਵੀ ਜੱਗੀ ਕਰਾ ਦੂਗਾ 8200 ਚ।
ਉਹ ਨਹੀਂ ਯਾਰ, ਉਹ ਦੋਨੇ ਦੇਣੀਆਂ ਭਰਾਵਾ ਇਕੱਠੀਆਂ ਫੜ ਪੈਸੇ ਹੈ।
ਲੈ
ਕੀ ਹੋਇਆ ਪਿਆ ਚੱਲ ਜਾ।
ਕਿਉਂ ਉੱਤੋਂ ਦੀ ਪਈ ਜਾਂਦੇ ਸੌਦੇ ਦੇ, ਕੀ ਵੇਖ ਲਿਆ ਤੁਸੀਂ ਐਵੇਂ ਕਰੀ ਜਾਂਦੇ ਆ, ਕਰੜਾ ਕਰੀ ਜਾਂਦੇ ਕੇਸ।
ਉਹੀ ਤਾਂ ਗੱਲ ਆ।
ਹੁਣ ਦੁਕੋਨੇ ਨਹੀਂ।
ਤਾਂ ਹੀ ਚੀਰੀ
ਦੋਨਾਂ ਦਾ ਕਰ ਲੈ।
ਅੱਜ ਕਹਿ ਤੂੰ ਵੀ ਨੇੜੇ ਕਰ ਗੱਲ, ਨੇੜੇ ਜੇ ਕਰ।
ਆਹ ਦੁਬਾਰਾ ਸੌਦਾ ਚੱਲਿਆ ਦੋਨਾਂ ਪੱਠਾਂ ਦਾ, ਇੱਕ ਸਿੰਗਾਂ ਵਾਲੀ ਆ ਤੇ ਇੱਕ ਘੋਨੀ ਆ।
ਨੇੜੀ ਲੈ ਲਿਆ ਤੇ ਪੈਸੇ ਲੈ 18,000 11 ਲਿਆ 18,000
ਤੇ ਬਾਈ ਕੀ ਮੁੱਲ ਕੀਤਾ ਸੀ?
ਤੂੰ ਕੀ ਲਾਇਆ ਯਾਰ?
18,000 11,000।
ਨਹੀਂ ਬਾਈ, ਉਹ 15 ਲਾ ਗਏ ਜਾਂਦਾ ਬੱਕਰੀਆਂ ਦਾ।
15 ਤਾਂ ਲੱਗ ਗਿਆ ਬਈ। ਇਹ ਲੱਜਿਆ ਹੋ, ਲੱਜਿਆ ਹੋ ਬਈ, ਲੱਜਿਆ ਹੋ। ਮੈਂ ਕਿਹਾ ਤਾਂ ਨਹੀਂ ਜਾਂ ਮੈਨੂੰ ਮੇਰੇ ਹੱਥ 'ਚ ਫੜਾ ਦੇ।
ਹਾਂ ਜਾਇਜ਼ ਜੇ ਮਕਾ।
ਕਿੰਨੇ ਦੇਣੇ ਨੇ?
ਨਹੀਂ ਜਾਇਜ਼ ਹੀ ਆ ਬਈ।
ਆ ਲੈ ਯਾਰ, 12,000 ਦੇ ਦੇ।
15 ਤਾਂ ਲੱਗ ਗਿਆ।
ਕਿੰਨੇ ਦੇ ਨਾ ਕੋਈ ਕਹਦੇ ਯਾਰ, ਆਪਦਾ ਤਾਂ ਗਾਹਕ ਦਾ ਮੂੰਹ ਐ, ਤੂੰ ਥੋੜਾ ਅਗਲਾ ਮੰਨੂਗਾ। ਤੂੰ ਆਪਦਾ ਲੱਖਿਆ ਦੇਂਗ ਨਹੀਂ ਬਾਈ, ਇੱਕੋ ਹੀ ਕਹੇ ਹਾਂ ਨਾ ਮਕਾਉਣੀ।
ਵਿੱਚ ਨਿਬੇੜ ਦੇ ਯਾਰ।
18 ਦਾ ਯਾਰ।
13,000 ਦੀਆਂ ਦੇ ਯਾਰ।
ਹੋਰ ਕਿੰਨੇ ਦੀਆਂ ਕਹਿੰਦਾ? ਹਾਂ ਨਾਮ ਕਾ ਦੇ।
5-400 ਛੂਟ ਕਰ ਦਿਆਂਗੇ 18।
ਆ ਲੈ, ਦੇਣੀਆਂ ਨਾ ਦੇਣੀ ਤੇਰੀ ਮਰਜ਼ੀ ਆ। ਛੱਡ ਦੇ ਜਾਂ 14,000 ਦੀਆਂ ਹੋ ਗਿਆ ਪਾ ਖੁਸ਼।
ਨਹੀਂ ਨਹੀਂ, 15 ਲੱਗ ਗਿਆ 15 ਲੱਗਿਆ ਸੀ, ਦਿੱਤੀਆਂ ਨਹੀਂ।
ਠੀਕ ਆ ਹੈ।
ਲੈ ਲੈ, ਉਹ ਐ ਤਾਂ ਬਹੁਤ ਲੁੱਟੇ ਹੁੰਦਾ ਮੰਡੀਆਂ 'ਚ।
ਆ ਫੜੀ।
ਆ ਮੰਡੀਆਂ 'ਚ ਬਤਰਾ ਜੋ ਹੁੰਦਾ।
ਸਹੀ ਗੱਲ ਆ, ਕੋਈ ਵੱਧ ਘੱਟ ਲਾਉਣਾ ਹੈ।
ਜਾਂ ਨਹੀਂ
5 6 8 10
ਲਓ ਵੀ ਸੌਦਾ ਚੱਲੀ ਜਾਂਦਾ ਭੁੱਚੋ ਮੰਡੀ ਵਾਲੇ ਖਾਨ।
24 25 26 27 28 14,000
ਕਿੰਨੇ ਆ?
14।
ਨਾ 15 ਲੱਗ ਗਿਆ।
ਉਹ ਵੇਚ ਲਾ ਬਾਈ।
ਝੂਠ ਮਾਰੀ ਜਾ ਕਿ ਹੁਣੀ ਲੱਗਿਆ ਯਾਰ 15,000।
ਬਾਈ ਹੋਇਲਾ
ਯਾਰ ਖਾਨ ਦੇਣੀਆਂ ਦੇ ਦੂਗਾ, ਨਹੀਂ ਤਾਂ ਪਈ ਤੋਂ ਬਾਅਦ ਇਹਨੂੰ ਨਹੀਂ ਕਹਿਣਾ।
ਮੈਂ ਤੇਰੇ ਸਾਹਮਣੇ
ਆ ਫੜ ਗਿਣੀ ਪੈਸੇ।
ਕਿੰਨੇ
ਉਹ ਗੇਲਾ ਜੇ ਚੰਗੇ ਲੱਗੇ ਦੇ ਦੀ, ਨਹੀਂ ਤਾਂ ਰੱਖ ਲਈ ਬੱਕਰੀਆਂ।
ਨਹੀਂ ਜੇ ਦੇਣੀਆਂ ਨਹੀਂ, 15,000 ਲੱਗ ਗਿਆ ਯਾਰ।
14,500 ਆ ਯਾਰ।
14,500। 15 ਲੱਗਿਆ, 15 ਲੱਗਿਆ।
ਹਾਂ, ਜੇ ਤਾਂ ਮੈਂ ਤਾਂ ਖਾਨ ਨੂੰ ਵੀ ਨਹੀਂ ਪੁੱਛਦਾ।
15 ਦੀਆਂ ਨਹੀਂ ਦਿੱਤੀਆਂ, ਤੂੰ 14.5 ਕਹੀ ਜਾਂਦਾ।
ਉਹ ਯਾਰ ਬਾਈ ਮੈਂ ਤੁਹਾਡੀ ਮਰਜ਼ੀ, ਨਹੀਂ ਦਿੱਤੀ ਤਾਂ ਗਾਹਕ ਦਾ ਤਾਂ ਕੀ ਪਤਾ ਕੀ ਇਹਦਾ ਵੱਧ ਵੀ ਸਕਦੇ ਤੇ ਘੱਟ ਵੀ ਸਕਦੇ।
ਫਿਰ ਕੀ ਫਾਇਦਾ? ਹਾਂ, 15 ਦਾ ਲੱਗ ਗਿਆ, 17,000 ਦੇ ਛੱਡ ਦਿਆਂਗੇ ਯਾਰ, ਚੱਲ।
ਅਸੀਂ 2000 ਅਸੀਂ ਘੱਟ ਗਏ ਤੁਸੀਂ।
ਲੱਗਿਆ ਤਾਂ ਲੱਗਾ ਰਹਿੰਦੇ ਯਾਰ, ਆਪਾਂ ਲੱਗਿਆ ਤਾਂ ਨਹੀਂ ਘੱਟ ਦੇਣੇ ਹੁਣ। ਖੜ ਜਾ ਯਾਰ
ਲੈ
ਨਹੀਂ
ਇੱਕ ਮਿੰਟ।
ਕੱਢ ਪੰਜ ਆ ਗਿਣ।
ਯਾਰ, ਮੈਂ ਜੋ ਉਹਨੂੰ ਵੀ
ਚੱਕ ਹੁਣ ਨਾ ਮੋੜੀ,
ਆ ਗਿਆ ਉਹ ਨਾ ਮੋੜੀ
ਖੜ ਜਾ, ਐਵੇਂ ਮੁੜੀ ਇਹ ਕਿਹਦਾ ਗਿਣ ਕਿੰਨੇ
ਹੁਣ ਨਾ ਮੋੜੀ,
15,000 ਬਾਈ ਯਾਰ
ਆ?
ਰਕਮ ਬਹੁਤ ਆ
15,000 ਵੀਰੇ।
ਤੇ ਤੂੰ ਪੜਿਆ ਨਹੀਂ, ਗਿਣ ਲੈ ਤੇਰੇ ਹੱਥ ਰੁਪਈਏ ਹੈਗੇ।
ਬਾਈ ਮਾੜਾ ਸਾਈਡ।
15,000 ਆ ਯਾਰ, ਇਹ ਵੱਧ ਨਹੀਂ।
ਹੋਰ ਕੀ ਆ, ਕੱਚੇ ਨਹੀਂ ਲਾਉਂਦਾ ਫਿਰ, ਜਿਹੜੀ ਗੱਲ ਯਾਰਤੀ ਉਹੀ ਹੋਊਗੀ।
ਪੈਸੇ ਕੱਚੇ ਨਹੀਂ ਗਏ ਇਹ। ਹਾਂ, ਖਾਨ ਤੋਂ ਟੱਪ ਕੇ
ਬੱਚੇ ਮੋੜਦੇ ਨਹੀਂ
ਨਹੀਂ ਮੋੜਦਾ ਪਤਾ ਸਾਨੂੰ ਕਾ।
ਇਹਨੇ ਮਾਲ ਲਿਜਾਣਾ ਹੈ, ਜਿਹੜੀ ਗੱਲ ਆ।
ਪਰ ਲੈਣ ਵਾਲੇ ਬੰਦੇ ਤੋਂ ਆਏ ਨਹੀਂ ਕਹਿਣਾ ਪੁੱਛੇ ਮੋੜੋ ਜਾਓ।
ਚੱਲ ਪਰ ਉੱਥੇ ਕਟਾ ਦਿਓ ਪਰ
ਨਹੀਂ ਹੁੰਦੇ
ਪਰਚੀ ਆਪਦੋ ਆਪਦੀ ਆ, ਨਹੀਂ ਜਿਹੜੀ ਗੱਲ ਆ ਪਰਚੀ ਆਪਦੋ ਆਪਦੀ ਆ।
ਉਹ ਭਰਾਵਾ ਦੋਵਾਂ ਦੀ ਆਪਣੀ ਆਪਣੀ ਲਿਖਾਈ ਐ ਨਹੀਂ।
ਉਹ ਛੋਟ ਕਰਦੀ ਭਵਨ ਖੁਸ਼ ਹੋ ਕੇ।
ਹਾਂ, ਆ ਲਓ ਜੀ, ਪੂਰੇ 15,000 ਦਾ ਮਾਲ
ਹਾਂ
ਮੋੜ ਲੈ ਲਿਆ ਪੁੱਤ।
ਹਾਂ,
ਇਹ ਵਿਕ ਗਿਆ। ਦੋਵੇਂ ਪੱਠਾਂ ਸੀਗੀਆਂ, ਇੱਕ ਘੋਨੀ ਆ ਤੇ ਇੱਕ ਸਿੰਗਾਲੀ ਆ।
ਕੀ ਆ
ਆਪਦੀ ਆਪਦੀ ਉਹ ਆਪਦੀ ਦੇਊਗੇ, ਤੁਸੀਂ ਆਪਦੀ ਦਿਓ।
ਰਖਾਲਾ ਮੰਡੀ ਦੇ ਦੋਸਤੋ ਸੌਦਾ ਹੋਇਆ।
ਜਾਓ ਜੀ, ਲਿਖਾਓ।
ਆ ਜਾਓ।
ਤੇ ਬਾਈ ਜੀ ਕਿਹੜਾ ਪਿੰਡ ਆਪਣਾ?
ਕੋਟ ਭਾਈ ਹੈ ਜੀ।
ਕੋਟ ਭਾਈ, ਬਾਈ ਜੱਗੀ ਵਾਲਾ ਪਿੰਡ ਆ ਤੇ ਜੱਗੀ ਨੇ ਸੌਦਾ ਕਰਾਇਆ।
ਕੋਟ ਭਾਈ ਮੇਰਾ ਪਿੰਡ ਹੀ ਆ ਕੋਟ ਭਾਈ। ਹਾਂ
ਬਹੁਤ ਬਹੁਤ ਧੰਨਵਾਦ ਬਾਈ।
ਬਾਈ ਮੈਂ ਨਹੀਂ।
ਹਾਂਜੀ, ਕਾਲਾ ਸੌਦਾ ਹੋਈ ਜਾਂਦਾ ਬਾਈ, ਖੜ ਕੇ ਕਰ ਸੌਦਾ ਯਾਰ।
ਨਾ ਛੱਡੀ 100 ਦਾ ਫਰਕ ਵੀ ਮੈਂ ਇਹ 8000 ਦਾ, ਇਹ 100 ਘੱਟ 8 ਦਾ।
ਹਾਂ ਲਾ, 100 ਦਾ ਹੀ ਫਰਕ ਆ ਯਾਰ।
ਹੋਰ ਕਰ, ਹੋਰ ਇਹਦਾ ਕਰ ਫਿਰ। ਚੱਲ ਹੋ ਗਿਆ ਯਾਰ 8 ਦਾ ਹੀ, ਚੱਲ ਹੋ ਗਿਆ ਯਾਰ, ਹੋ ਗਿਆ ਫਿਰ, ਲਾ ਹੋ ਗਿਆ ਫਿਰ।
ਆ ਲੈ ਫਿਰ ਹੁਣ ਹੋ ਗਿਆ
ਚੱਲ ਯਾਰ ਅੜ ਜਾਂਦੇ ਇਹਦੀ ਮਰਜ਼ੀ।
ਕਿਵੇਂ? ਨਾਲੇ ਉਹ ਕਿੰਨਾ ਕੁ ਫਰਕ ਆ ਬਾਈ?
ਪੂਰਾ ਹੀ 8 ਗਿਆ ਯਾਰ।
ਕਿਹੜਾ ਪਿੰਡ ਆ ਬਾਈ ਜੀ ਪਹਿਲਾਂ ਤਾਂ ਐਂ ਦੱਸ।
ਕੋਟ ਭਾਈ
ਕੋਟ ਭਾਈ, ਇੱਕੇ ਪਿੰਡ ਦੇ ਬੰਦੇ ਆ ਤੁਸੀਂ ਯਾਰ, ਫੇਰ ਵੀ ਥੋਥੋਂ ਸੌਦਾ ਨਹੀਂ ਹੋਇਆ।
ਲੈ ਠੀਕ ਆ ਫਿਰ 8000 ਕਰਦਾ।
ਓਏ ਪਿੰਡ
ਕੀ ਮੰਗਿਆ ਬਾਈ ਨੇ? ਖੜੀ ਯਾਰ।
ਉਹਨੇ ਮੰਗਿਆ ਸੀ 9, ਉਹਨੇ ਲਾਇਆ ਸੀ 7000 ਵਿੱਚੋਂ ਕੋਈ ਇਹਨਾਂ ਦਾ ਸੌਦਾ।
ਅੱਛਾ ਅੱਛਾ,
ਇਹ ਕਹਿੰਦਾ ਪੂਰਾ 8 ਕਰਾ ਦੇ, 7.5 ਦਾ ਸੀ।
ਪਿੰਡ ਦੇ ਤੇ ਕਹਿੰਦੇ ਅਸੀਂ ਕਿਹੜਾ ਜ਼ਿਆਦੇ ਸਿਆਣੇ।
ਆਂਦਾ ਪੂਰਾ 8 ਕਰਾ ਦੇ, 8 ਦਾ ਹੀ ਹੁਣ ਤਾਂ ਹੋ ਗਿਆ।
ਹਾਂ ਹਾਂ, ਚੱਲ ਫਿਰ ਫੜ ਬਾਈ,
ਇਹ ਆਂਦਾ ਯਾਰ ਪੂਰਾ 8 ਕਰਾ ਦੇ, ਹੁਣ ਤਾਂ 8 ਹੀ ਹੋ ਗਿਆ ਫਿਰ। ਲੈ
ਉਹ ਫੜ ਲਾ ਫਿਰ। ਹੁਣ ਇਹਦੇ 'ਚ ਕੀ ਰਹਿ ਗਿਆ?
ਹੋਰ ਕੀ ਕੋਈ ਨਹੀਂ ਹੁੰਦਾ ਇਹਦੇ ਚ।
ਉਹ ਇਹਦੇ 'ਚ ਕੁਛ ਨਹੀਂ ਵੱਧ। ਮੇਰੀ ਗੱਲ ਸੁਣ, ਜੇ ਮੰਗ ਲਿਆ ਇਹ ਨਹੀਂ ਮਤਲਬ ਹੈਗਾ ਵੀ ਇਹ ਅਸਮਾਨਾਂ ਤੇ ਚੜ ਜੂਗਾ।
ਰੁਪਈਆਂ ਨੂੰ ਬਾਈ ਤੇਰਾ ਮਾਣ ਹੈ ਬਾਈ ਆਖੋ ਮੈਂ ਕੋਈ ਬੱਕਰੇ ਪਹਾੜ ਚੜ ਗਏ ਲੱਖਾਂ ਰੋਜ਼ ਤਾਂ ਲੈਂਦੇ ਆ।
ਹਾਂ ਫੜ ਲਾ ਸਾਈ, ਫੜ ਲਾ।
ਨਵੇਂ ਤਾਂ ਆਣਗੇ।
ਲਿਖਾਈ ਨਹੀਂ ਮੈਂ ਕਰਾਉਣੀ, ਫਿਰ ਲਿਖਾਈ ਕਰਾਣੀ ਆ।
ਲਿਖਾਈ 100 ਨਾਲ ਤਾਂ ਨਹੀਂ ਮਹਿੰਗਾ ਹੁੰਦਾ, 100 ਨਾਲ ਤਾਂ ਨਹੀਂ ਹੁੰਦਾ।
ਉਹ ਲੈ 100 ਸਰਦਾਰ ਬੰਦਾ ਯਾਰ, 100 ਨਾ। ਉਹ ਪਿੰਡ ਵਾਲਾ, ਉਹ ਤੇਰੇ ਪਿੰਡ ਦਾ ਬੰਦਾ ਬਾਈ ਇਹ।
ਲਾ ਤੇ 100 ਤੂੰ ਉਹ
ਹਾਂ ਇਹ ਕੋਈ ਮੇਰੀ ਪਿੰਡ ਦੇ
ਬਸ
ਆਪਦਾ ਆਪ ਦੇਊਗਾ, ਤੂੰ ਆਪਦਾ ਆਪ ਦੇ ਜਾ ਕਰਾ
ਨਹੀਂ ਮਾਣ ਕਰਦੇ।
ਓ ਵਾਹ ਬਾਈ ਤੁਹਾਡੇ 100 ਨਾ ਕੁਛ ਨਹੀਂ ਹੁੰਦਾ ਬਾਈ।
ਜਾ। 100 ਨਾਲ ਤਾਂ ਨਹੀਂ ਮਹਿੰਗਾ ਹੁੰਦਾ, ਤੂੰ ਆਪਦਾ ਦੇ ਦੇ, ਤੂੰ ਆਪਦਾ ਦੇ ਦੇ ਜਾ।
ਗਣਾਓ ਪੈਸੇ, ਗਣਾਓ ਪੈਸੇ।
ਦੇ ਨਾ ਪਏ
ਬੱਕਰਾ ਵੀ ਤੁਹਾਨੂੰ ਦਿਖਾਉਣੇ ਆ, ਬਰਬਰੀ ਬੱਕਰਾ ਬਹੁਤ ਸੋਹਣਾ।
ਉਹ ਬਾਈ ਵਿਖਾ ਦੇ ਮੜ।
ਚੱਲ
ਉਹ ਸਾਹਮਣੇ ਬਰਬਰੀ ਬੱਕਰਾ 8000 ਦਾ ਹੋਇਆ ਦੋਸਤੋ, ਆਪੋ ਆਪਣੀ ਲਿਖਾਈ ਆ ਤੇ ਬਹੁਤ ਹੀ ਚੰਗਾ ਬੱਚਾ, ਗੁਲਾਬੀ ਚਮੜੀ ਆ। ਜੱਗੀ ਨੇ ਲਿਆ ਇਹ ਕੋਟ ਭਾਈ ਵਾਲੇ ਨੇ, ਤੇ ਬਾਈ ਵੀ ਕੋਟ ਭਾਈ ਦਾ ਹੀ ਸੀਗਾ ਜਿਹੜਾ ਵੇਚਣ ਆਇਆ। ਪਹਿਲਾ ਸੌਦਾ ਹੋ ਚੁੱਕਿਆ ਹੈ ਰੁਖਾਲਾ ਮੰਡੀ ਦਾ। ਠੀਕ ਆ ਬਾਈ, ਖੁਸ਼ ਆ? ਚਲੋ ਬਹੁਤ ਬਹੁਤ ਧੰਨਵਾਦ ਬਾਈ ਤੇਰਾ ਸੌਦਾ ਕਰਨ ਦੇ ਲਈ।
ਯਾਰ ਨਹੀਂ ਚ ਕੋਈ ਫਾਇਦਾ ਹੁੰਦਾ ਹੈ? ਹੁਣ 11 11
ਨਹੀਂ ਜੋ ਕਿਸੇ ਨੇ ਕੁਛ ਖੱਟਿਆ ਨਹੀਂ ਕਾਲਿਆ।
ਕਿੰਨੇ ਨੇ 9 ਚ?
ਹਾਂ ਨਹੀਂ ਬਾਈ ਯਾਰ,
ਠੀਕ ਆ ਯਾਰ। ਉਹ ਵਜਨ ਹੀ ਵੇਖਣਾ, 18 ਕਿਲੋ ਵਜਨ
ਕੋਈ ਗੱਲ ਨਹੀਂ।
ਬਾਈ ਬੱਕਰੇ ਦਾ ਸੌਦਾ ਚੱਲੀ ਜਾਂਦਾ ਕੀ ਮੰਗਿਆ ਬਾਈ?
ਬੱਕਰੇ ਦਾ। ਮੰਗਿਆ ਨਹੀਂ ਯਾਰ, ਹੋ ਹੀ ਗਿਆ ਸੀ।
15,000।
ਹਾਂ, ਫਿਰ ਇਹਨੂੰ ਮੈਂ ਕਿਹਾ ਵੀ 12 ਦਾ ਲੈ ਜਾ।
ਠੀਕ ਹੈ।
ਇਹਨੇ 8 ਲਾਇਆ 15 ਤੋਂ ਪਹਿਲਾਂ।
ਹਾਂ।
ਹੁਣ 9 ਲਾਇਆ।
ਠੀਕ ਹੈ।
ਤੇ ਮੈਂ ਆਖਿਆ ਵੀ ਇਹ ਲਿਜਾਣਾ
ਓਏ ਹੋ ਗਿਆ।
ਕਿੱਥੇ ਆ ਬੱਕਰਾ?
ਜਾਂ ਪਰਚੀ
ਲੈ ਪਰਚੀ ਅਸੀਂ ਕਰਾ ਲਾਂਗੇ ਯਾਰ।
ਐਂ ਕਰ, ਪਰਚੀ ਮੈਂ ਕਰਾ ਦੂੰ, ਜਿੰਨੇ ਮੈਂ ਕਹਿਣਾ ਦੋਵੇਂ ਪਾਸੇ ਦੀ ਮੈਂ ਦੇ ਦੂੰ, ਉਹਨੇ ਦਾ ਲੈ ਜਾ।
ਲੈ।
ਦੱਸ ਹੋਰ ਦੱਸ, ਮੈਂ ਕਿਹੜਾ
ਓਏ ਇੱਥੇ ਨਹੀਂ ਹੁੰਦਾ, ਕੱਢ ਖਿੱਚ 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 ਪੱਤਾ ਖਿੱਚ।
ਆ ਲੈ, ਹੁਣ ਨਾ ਬੋਲੀ ਕਾਲਾ, ਹੁਣ ਨਾ ਬੋਲੀ, ਫੜ ਲਾ।
ਜਾ ਹੋ ਗਿਆ ਯਾਰ।
ਕਿੰਨੇ ਚ ਕਰਤਾ?
9,500, 9,500।
9.5 ਦਾ। ਖੁਸ਼ ਆ ਤੂੰ? ਲਓ ਜੀ, ਖਾਨ ਨੇ ਲੈ ਲਿਆ ਬੱਕਰਾ। ਬੱਕਰਾ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਈ ਕਾਲੇ ਨੇ ਰੋੜੀ ਕਪੂਰੇ ਵਾਲੇ ਨੇ ਵੇਚਿਆ ਬੱਕਰਾ।
ਮਕਾ ਮਕਾ ਇਹਦਾ ਵੀ।
ਲਓ ਵੀ ਆਹ ਬੱਕਰੀ ਦਾ ਸੌਦਾ ਵੀ ਨਾਲ ਦੀ ਨਾਲ ਹੀ ਚੱਲੀ ਜਾਂਦਾ, ਬੱਕਰਾ ਤੁਹਾਨੂੰ ਬਾਅਦ ਚ ਵਿਖਾ ਦਿਆਂਗੇ।
30 ਮੰਗ ਲੈ, ਕੋਈ ਗੱਲ ਨਹੀਂ।
25,000 ਮੰਗਿਆ ਬਾਈ ਨੇ।
ਟਿਕਣ ਦੇ ਨਹੀਂ, ਟਿਕਣ ਨਹੀਂ ਦੇਣਾ ਅੱਜ।
ਹਾਂ, ਹੋ ਗਿਆ।
ਹੋ ਗਿਆ ਤਾਂ।
ਲਓ ਵੀ ਦੋਸਤੋ, ਆਹ ਬੱਕਰਾ ਸੀਗਾ, 9,500 ਦਾ ਹੋ ਗਿਆ, ਖਾਨ ਨੇ ਲਿਆ ਪੁੱਚੋ ਮੰਡੀ ਵਾਲੇ ਨੇ, ਬਾਈ ਕਾਲੇ ਰੋੜੀ ਕਪੂਰੇ ਵਾਲੇ ਨੇ। ਇਸੇ ਤਰ੍ਹਾਂ ਤੁਹਾਨੂੰ ਅਗਲਾ ਸੌਦਾ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਨਾਲ।